ਪਰ ਬੇਸਿਕ ਨੀਡ ਜਿਹੜੀ ਆ ਪੰਜਾਬ ਦੇ ਵਿੱਚ, ਇਹ ਬਹੁਤ ਚੀਜ਼ਾਂ ਦੀ ਬਾਰਡਰ ਦੇ ਉੱਤੇ ਖਾਸ ਕਰਕੇ।
ਹੂੰ ਹੂੰ
ਮੈਂ ਹੋਮ ਮਿਨਿਸਟਰ ਸਾਹਿਬ ਨੂੰ ਲੈਟਰ ਵੀ ਲਿਖ ਰਿਹਾ ਤੇ ਹਾਂ, ਕਿ ਕੀ ਕੀ ਹੋਣਾ ਚਾਹੀਦਾ ਬਾਰਡਰ ਦੇ ਉੱਪਰ।
ਹੂੰ ਅਮਿਤ ਸ਼ਾਹ ਜੀ ਨੂੰ। ਹੂੰ
ਕੱਲ੍ਹ ਮੇਰੇ ਖਿਆਲ ਤੁਹਾਨੂੰ ਫੇਰ ਸ਼ਾਇਦ ਉਹ ਲੈਟਰ ਤੇ ਮੇਰੇ ਨਾਲ ਡਿਸਕਸ਼ਨ ਕਰਨ ਲਈ ਆਉਣਾ ਪੈ ਜੇ।
ਜੀ ਜੀ ਜੀ
ਤੇ ਉਹਦੇ 'ਚ ਕਾਫੀ ਕੁਝ ਮੈਂ ਲਿਖਿਆ ਕਿ ਸਟੇਟ ਬਾਰਡਰ ਕਿਵੇਂ ਵਸਾਉਣਾ। ਇਕੱਤਰ ਦੀ ਵਾਰ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਬਾਰਡਰ ਤੇ ਲੋਕ ਬੇਸ਼ੱਕ ਇੰਦਰਾ ਗਾਂਧੀ ਨੂੰ ਬਹੁਤ ਗਾਲਾਂ ਕੱਢਦੇ ਨੇ, ਥੱਲੇ ਪੰਜਾਬ 'ਚ ਬਹੁਤ Comment ਉਹਦੇ ਅਗੇਂਸਟ ਆਉਂਦੇ ਨੇ, ਪਰ ਮੈਂ ਇਹ ਵੀ ਕਹਿਣੋਂ ਕਦੇ ਨਹੀਂ ਝੱਕਾਂਗਾ ਕਿ ਇੰਦਰਾ ਗਾਂਧੀ ਨੇ ਸੋਲਾਂ ਕਿਲੋਮੀਟਰ ਦੀ ਪੱਟੀ ਬਣਾ ਕੇ ਉੱਥੇ ਜਿਹੜੇ EMPLOYEES ਸੀਗੇ ਉਹਨਾਂ ਨੂੰ ਸਪੈਸ਼ਲ ਇਨਸੈਂਟਿਵ ਦਿੱਤਾ ਸੀ, ਉਹਨੂੰ ਬਾਰਡਰ ਅਲਾਉਂਸ ਕਹਿੰਦੇ ਸੀ।
ਹੂੰ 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 ਹੂੰ
ਉੱਥੇ ਇੰਡਸਟਰੀ ਨੂੰ ਸਪੈਸ਼ਲ ਦਿੱਤਾ, ਬਟਾਲੇ ਦੀ ਇੰਡਸਟਰੀ ਉਹਨੇ ਦੁਬਾਰਾ ਚਲਾਈ।
ਹੂੰ
ਜਿੰਨੇ ਲੋਕ ਸੀ, ਜਿੰਨੇ ਦਿਨ ਬਾਹਰ ਰਹੇ, ਉਹਨਾਂ ਨੂੰ ਕੰਪਨਸੇਟ ਕੀਤਾ।
ਹੂੰ।